ਹਉ ਕੁਰਬਾਨੈ
ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਉਹ ਪਾਵਨ ਤੇ ਪਵਿੱਤਰ ਧਰਤੀ ਜਿਸ ਨੂੰ ਚਰਨ ਛੋਹ ਪ੍ਰਾਪਤ ਹੈ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ।
ਇਹ ਉਹੀ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਥਾਪਿਆ ਸੀ ਤੇ ਇੱਥੇ ਹੀ ਗੁਰੂ ਸਾਹਿਬ ਜੋਤੀ ਜੋਤ ਸਮਾਏ।
ਲੈਣ ਜੋ ਤੇਰਾ ਨਾਉ,
ਸਦੀਆਂ ਤੋਂ ਚੱਲੀ ਆ ਰਹੀ ਇੱਥੇ ਇੱਕ ਪ੍ਰਥਾ ਆਉਣ ਵਾਲੀਆਂ ਸੰਗਤਾਂ ਨੂੰ ਨਿਹਾਲ ਕਰਦੀ ਹੈ। ਦਰਅਸਲ ਇੱਥੇ ਸਦੀਆਂ ਤੋਂ ਗੋਦਾਵਰੀ ਨਦੀ ਤੋਂ ਜਲ ਲਿਆ ਕੇ ਗੁਰੂ ਸਾਹਿਬ ਦੇ ਸ਼ਸਤਰਾਂ ਅਤੇ ਸਿੰਘਾਸਨ ਸਥਾਨ ਦੀ ਸੇਵਾ ਕੀਤੀ ਜਾਂਦੀ ਹੈ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ
ਸਵੇਰੇ ਤਕਰੀਬਨ ਦੋ ਵਜੇ ਗੁਰੂ ਘਰ ਦੇ ਮੁੱਖ ਸੇਵਾਦਾਰ ਵੱਲੋਂ ਖਾਲੀ ਗਾਗਰ ਗੁਰਦੁਆਰਾ ਸਾਹਿਬ ਦੇ ਅੰਦਰੋਂ ਲਈ ਜਾਂਦੀ ਹੈ ਅਤੇ ਫਿਰ ਚਾਲੇ ਪਾ ਦਿੱਤੇ ਜਾਂਦੇ ਨੇ ਗੋਦਾਵਰੀ ਨਦੀ ਵੱਲ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨਾਲ-ਨਾਲ ਹੋ ਤੁਰਦੀਆਂ ਨੇ। ਗੁਰੂ ਘਰ ਤੋਂ ਗੋਦਾਵਰੀ ਨਦੀ ਦਾ ਪੈਂਡਾ ਲਗਭਗ ਇੱਕ ਕਿਲੋਮੀਟਰ ਹੈ ਤੇ ਉਸ ਪੈਂਡੇ ਦੇ ਵਿੱਚ ਦੋਵੇਂ ਸਾਈਡਾਂ ਤੇ ਖੜੀਆਂ ਸੰਗਤਾਂ ਇੰਤਜ਼ਾਰ ਕਰਦੀਆਂ ਨੇ ਹਰ ਰੋਜ਼ ਗੁਰੂ ਘਰ ਦੇ ਸੇਵਕਾਂ ਦਾ। ਸਵੇਰੇ ਸਵੇਰੇ ਵੱਡੀ ਗਿਣਤੀ ਵਿੱਚ ਇਕੱਠੀਆਂ ਹੋਈਆਂ ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਜਦੋਂ ਗੋਦਾਵਰੀ ਨਦੀ ਵੱਲ ਜਾ ਰਹੀਆਂ ਹੁੰਦੀਆਂ ਨੇ ਤਾਂ ਵਾਕਈ ਦ੍ਰਿਸ਼ ਅਲੌਕਿਕ ਹੁੰਦਾ।
ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੈ ਜਾਉ, ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ
ਗੋਦਾਵਰੀ ਨਦੀ ਤੇ ਪਹੁੰਚ ਕੇ ਮੁੱਖ ਸੇਵਾਦਾਰ ਵੱਲੋਂ ਨਦੀ ਦੇ ਪਾਣੀ ਤੋਂ ਗਾਗਰ ਭਰੀ ਜਾਂਦੀ ਹੈ ਤੇ ਫਿਰ ਉੱਥੇ ਅਰਦਾਸ ਕੀਤੀ ਜਾਂਦੀ ਹੈ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਅਰਦਾਸ ਸੰਪੂਰਨ ਹੋਣ ਤੋਂ ਬਾਅਦ ਗਾਗਰ ਸਿਰ ਤੇ ਰੱਖ ਕੇ ਮੁੱਖ ਸੇਵਾਦਾਰ ਅੱਗੇ ਅੱਗੇ ਹੋ ਤੁਰਦੇ ਨੇ ਤੇ ਪਿੱਛੇ ਪਿੱਛੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਗੁਰਦੁਆਰਾ ਸਾਹਿਬ ਵੱਲ ਹੋ ਤੁਰਦੀ ਹੈ। ਗੁਰੂ ਘਰ ਪਹੁੰਚ ਕੇ ਉਹ ਗਾਗਰ ਗੁਰੂ ਘਰ ਦੇ ਅੰਦਰ ਰੱਖੀ ਜਾਂਦੀ ਹੈ ਤੇ ਇੱਕ ਹੋਰ ਖਾਲੀ ਗਾਗਰ ਮੁੱਖ ਸੇਵਾਦਾਰ ਚੁੱਕ ਕੇ ਗੁਰੂ ਘਰ ਦੇ ਪਰਿਸਰ ਦੇ ਵਿੱਚ ਹੀ ਬਣੀ ਬਾਉਲੀ ਸਾਹਿਬ ਤੋਂ ਜਲ ਲੈਣ ਦੇ ਲਈ ਥੱਲੇ ਉਤਰਦੇ ਨੇ। ਪੁਰਾਤਨ ਚਲੀ ਆ ਰਹੀ ਮਰਿਆਦਾ ਦੇ ਅਨੁਸਾਰ ਗੁਰੂ ਸਾਹਿਬ ਜੀ ਦੇ ਸਿੰਘਾਸਨ ਸਥਾਨ ਦੇ ਇਸ਼ਨਾਨ ਦੇ ਲਈ ਰੋਜ਼ਾਨਾ ਅੰਮ੍ਰਿਤ ਵੇਲੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਨਦੀ ਤੋਂ ਲਿਆਈ ਜਾਂਦੀ ਹੈ ਅਤੇ ਦੂਸਰੀ ਗਾਗਰ ਇਸ ਬਾਉਲੀ ਦੇ ਵਿੱਚੋਂ ਭਰੀ ਜਾਂਦੀ ਹੈ।
ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ
ਬਾਉਲੀ ਸਾਹਿਬ ਤੋਂ ਜਲ ਲੈਣ ਤੋਂ ਬਾਅਦ ਦੂਜੀ ਗਾਗਰ ਵੀ ਗੁਰੂ ਘਰ ਦੇ ਅੰਦਰ ਪਹੁੰਚ ਜਾਂਦੀ ਹੈ ਅਤੇ ਗੁਰੂ ਸਾਹਿਬ ਦੇ ਸ਼ਸਤਰਾਂ ਅਤੇ ਸਿੰਘਾਸਨ ਸਥਾਨ ਦੀ ਸੇਵਾ ਕੀਤੀ ਜਾਂਦੀ ਹੈ।
ਲੈਣ ਜੋ ਤੇਰਾ ਨਾਉ, ਲੈਣ ਜੋ
ਸੰਗਤ ਤੇ ਸੇਵਾਦਾਰ ਦੱਸਦੇ ਨੇ ਕਿ ਭਾਵੇਂ ਜੋ ਮਰਜ਼ੀ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਬਾਰਿਸ਼ ਹੋਵੇ, ਇਹ ਸੇਵਾ ਸਦੀਆਂ ਤੋਂ ਇਸੇ ਤਰੀਕੇ ਨਾਲ ਹਰ ਰੋਜ਼ ਚੱਲਦੀ ਆ ਰਹੀ ਹੈ ਤੇ ਇਸੇ ਤਰ੍ਹਾਂ ਚੱਲਦੀ ਰਹੇਗੀ।
ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ।